ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਜਿਵੇਂ ਆਪਾਂ ਜਾਣਦੇ ਹਾਂ ਕਿ ਸ਼ਹਿਰਾਂ ਵਿੱਚ ਪਾਰਕਾਂ ਬਣੀਆਂ ਹਨ। ਪਾਰਕਾਂ ਦੇ ਬਹੁਤ ਹੀ ਫਾਇਦੇ ਹਨ, ਕਿਉਂਕਿ ਪਾਰਕ 'ਚ ਜਾ ਕੇ ਬੰਦੇ ਦਾ ਮਨ ਹੋਰ ਹੋ ਜਾਂਦਾ, ਇਨਵਾਇਰਮੈਂਟ ਬਦਲ ਜਾਂਦਾ ਹੈ। ਸੋ ਸਾਡੇ ਪੱਟੀ ਸ਼ਹਿਰ 'ਚ ਵੀ ਪਾਰਕ ਬਣੀ ਆ। ਆਓ ਆਪਾਂ ਜਾਣੀਏ ਪਾਰਕ ਦੇ ਫਾਇਦੇ ਰਵਨੀਤ ਸਿੰਘ ਤੋਂ। ਓਕੇ।
ਦਾਸ ਰਵਨੀਤ ਸਿੰਘ, ਪੱਟੀ ਸ਼ਹਿਰ, ਜ਼ਿਲ੍ਹਾ ਤਰਨਤਾਰਨ, ਮਾਝੇ ਵਾਲੇ ਭਾਊ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ। ਜਿੱਦਾਂ ਆਪਣੇ ਰਾਣੇ ਵੀਰ ਨੇ ਦੱਸਿਆ ਵੀ ਪਾਰਕ ਦੇ ਨੈਗੇਟਿਵ ਵੀ ਫਾਇਦੇ ਆ ਤੇ ਪੋਜ਼ੀਟਿਵ ਜ਼ਿਆਦੇ ਆ। ਹੁਣ ਜਿੱਦਾਂ ਸਰਕਾਰਾਂ ਬਣਾਉਂਦੀਆਂ, ਜਿੱਥੇ ਪੰਚਾਇਤੀ ਪੈਲੀਆਂ ਹੁੰਦੀਆਂ ਵਾ, ਉੱਥੇ ਸਰਕਾਰਾਂ ਬਣਾ ਦਿੰਦੀਆਂ ਮਤਲਬ ਪਾਰਕਾਂ। ਪਰ ਪਾਰਕ ਦਾ ਇਹ ਬੈਨੀਫਿਟ ਆ ਵੀ ਚਲੋ ਇੱਕ ਤਾਂ ਪਾਰਕ 'ਚ ਘਾਹ ਲਾਈਦਾ ਆਪਾਂ, ਸਾਈਡਾਂ 'ਤੇ ਜਿੱਦਾਂ ਆਪਣਾ ਗਰਾਊਂਡ ਵਾਂਗੂ ਆਪਾਂ ਗੋਲ ਚੱਕਰ ਬਣਾ ਦਿੰਦੇ ਹਾਂ। ਉੱਥੇ ਆਪਣੀ ਲੋਕ ਟਹਿਲ ਜਿੱਦਾਂ ਮਤਲਬ ਇੱਕ ਆਪਣੀ ਜਿੱਦਾਂ ਸੜਕ ਲਾਈਟਾਂ ਜਿਹੜੀਆਂ, ਜਦੋਂ ਆਪਾਂ ਹਨੇਰੇ ਸਵੇਰੇ ਮਾਰਨਿੰਗ ਈਵਨਿੰਗ ਆਪਣੇ ਪਰਿਵਾਰ ਨਾਲ ਮਤਲਬ ਆ ਕੇ ਦੁੱਖ ਸੁੱਖ ਸਾਂਝਾ ਕਰ ਸਕਦੇ ਹਾਂ, ਟਾਈਮ ਸਪੈਂਡ ਕਰ ਸਕਦੇ ਹਾਂ। ਸਵੇਰੇ ਜਿੱਦਾਂ ਮਾਰਨਿੰਗ ਟਾਈਮ ਜਿੱਦਾਂ ਮਤਲਬ ਬੰਦਾ ਐਕਸਰਸਾਈਜ਼ ਕਰ ਲੈਂਦਾ, ਯੋਗਾ ਕਰ ਲੈਂਦਾ ਹੈ ਨਾ, ਸੈਰ ਕਰ ਲੈਂਦਾ, ਵਰਕ ਕਰ ਲੈਂਦਾ ਨਾ, ਵੋਕ ਕਰ ਲੈਂਦਾ। ਸ਼ਾਮ ਨੂੰ ਵੀ ਜਿੱਦਾਂ ਮਤਲਬ ਬੰਦਾ ਰੋਟੀ ਪਾਣੀ ਖਾ ਕੇ ਆਪਣੇ ਪਰਿਵਾਰ ਨਾਲ ਬਹਿ ਕੇ ਗੱਲਾਂ ਬਾਤਾਂ ਕਰਦਾ ਵਾ, ਗੱਲਾਂ ਬੰਦਾ ਸੁੱਖ ਦੁੱਖ ਕਰ ਸਕਦੇ ਹਾਂ ਆਪਾਂ, ਐਕਸਰਸਾਈਜ਼ ਕਰ ਸਕਦੇ ਹਾਂ ਆਪਾਂ, ਹੋਰ ਕਈ ਗੱਲਾਂ ਕਰ ਸਕਦੇ ਹਾਂ। ਇੱਕ ਵੀ ਵੈਰੀ ਇੰਪੋਰਟੈਂਟ ਗੱਲ ਆ ਵੀ ਆਪਾਂ ਨੂੰ ਰੁੱਖ ਲਾਉਣੇ ਚਾਹੀਦੇ ਆ ਪਾਰਕ ਦੇ ਨਾਲ ਨਾਲ। ਇਹ ਨਹੀਂ ਵੀ ਰੁੱਖ ਲਾ ਕੇ ਤਾਂ ਆਪਾਂ ਪਾਣੀ ਨਹੀਂ ਪਾਉਣਾ, ਇਹ ਆਪਣੇ ਵੀ ਫਾਇਦੇ ਆ ਵੀ ਰੁੱਖ ਲਾ ਕੇ ਪਾਣੀ ਪਾਓ, ਕਿਉਂਕਿ ਹੌਲੀ ਹੌਲੀ ਪਾਣੀ ਪਾ ਕੇ ਉਹਨੇ ਜਦੋਂ ਆਪਾਂ ਆਸੇ ਪਾਸੇ ਸੈਰ ਕਰਨਾ, ਹੁਣ ਗਰਮੀਆਂ ਦਾ ਆਪਾਂ ਨੂੰ ਛਾਂ ਵੀ ਚਾਹੀਦੀ ਹੈ, ਕਿਉਂਕਿ ਇੱਕ ਤਾਂ ਹਾਈਬ੍ਰਿਡ ਵਧੀਆ ਆਪਾਂ ਨੂੰ ਐਨਰਜੀ ਮਿਲਦੀ ਹੈ, ਊਰਜਾ ਮਿਲਦੀ, ਸਾਹ ਲੈਣ 'ਚ ਦਿੱਕਤ ਨਹੀਂ ਹੁੰਦੀ। ਜਿੱਦਾਂ ਹੁਣ ਵੇਖੋ ਸੜਕਾਂ ਦੇ ਆਲੇ ਦੁਆਲੇ ਕਿੱਕਰ, ਟਾਹਲੀਆਂ, ਕਿੰਨਾ ਕੁਝ ਲੱਗਾ ਹੁੰਦਾ, ਉਹ ਆਪਣਾ ਹੀ ਬੈਨੀਫਿਟ ਹੁੰਦਾ। ਲੋਕ ਸਿਆਲ 'ਚ ਪਤਾ ਕੀ ਬਾਲਣ ਵੱਢ ਕੇ ਲੈ ਜਾਂਦੇ, ਚਲੋ ਉਹ ਵੱਖਰੀ ਗੱਲ ਆ, ਬਾਲਣ ਵੱਢੋ ਤਾਂ ਫਿਰ ਵੀ ਜਿਹੜੇ ਹੁਣ ਰੁੱਖ ਦੀ ਆਪਾਂ ਗੱਲ ਕੀਤੀ, ਪਾਣੀ ਲਾਓ, 2, 3, 4 ਸਾਲ ਆਪਾਂ ਪਾਣੀ ਪਾਉਂਦੇ ਰਹੇ, ਉਹਨੇ ਵੱਡਾ ਹੋ ਕੇ ਆਪਾਂ ਨੂੰ ਫਲ ਦੇਣਾ ਵਾ। ਕਿਉਂਕਿ ਸਰਕਾਰਾਂ ਵੀ ਬਣਾਉਂਦੀਆਂ, ਜਿੱਦਾਂ ਹੁਣ ਪੰਚ ਸਰਪੰਚ ਬਣ ਜਾਂਦੇ ਕਈ ਆ, ਆਪਾਂ ਵੇਖੇ ਮਾਝੇ ਮਾਲਵੇ ਦੇ ਪਿੰਡ, ਉਹ ਜਿੱਥੇ ਪੰਚਾਇਤੀ ਜ਼ਮੀਨ, ਜਿੱਥੇ ਰੂੜੀ ਰਾੜੀ ਕੋਈ ਖੰਜਰ ਜ਼ਮੀਨ ਹੁੰਦੀ ਆ, ਉੱਥੇ ਫਿਰ ਆ ਪੈਸੇ ਇਕੱਠੇ ਕਰਕੇ, ਜੇ ਸਰਕਾਰ ਨਾ ਬਣਾਵੇ, ਫਿਰ ਪੈਸੇ ਇਕੱਠੇ ਕਰਕੇ ਉੱਥੇ ਵਧੀਆ ਮਤਲਬ ਘਾਹ ਲਾ ਦਿੰਦੇ ਆ, ਜਿਹੜਾ ਹੁਣ ਮੇਨ ਘਾਹ ਚੱਲਦਾ, ਘਾਹ ਫਿਰ ਗੋਲ ਕਤੇਰਾ ਬਣਾ ਕੇ ਲੋਕ ਟਾਇਲ ਲੱਗ ਜਾਂਦੀ ਆ। ਅਤੇ ਨਾਲ ਮੇਨ ਕੰਮ ਉੱਥੇ ਬੈਠਣ ਨੂੰ ਬੜੇ ਵਧੀਆ ਜਿਹੜੇ ਆਪਣੇ ਸੀਮਿੰਟ ਦੇ ਲੱਗੇ ਹੁੰਦੇ, ਉਹ ਬੈਠਣ ਨੂੰ ਵਧੀਆ, ਪਰਿਵਾਰ ਸਮੇਤ ਆਪਾਂ ਗੱਲਾਂ ਬਾਤਾਂ ਕਰ ਸਕਦੇ ਹਾਂ। ਜਿਹੜੇ ਮੇਨ ਕੰਮ ਵੀ ਰਾਤ ਨੂੰ ਬੰਦਾ ਜਿਹੜਾ 12-1 ਵਜੇ ਤੱਕ ਵੀ ਗੱਲ ਕਰ ਸਕਦਾ, ਸੈਰ ਕਰ ਸਕਦਾ ਵਾ, ਹੱਸੀਆਂ ਖੇਡੀਆਂ ਸਾਰਾ ਕਰ ਸਕਦਾ। ਲਾਈਟਾਂ ਦਾ ਮੇਨ ਪ੍ਰਬੰਧ ਹੋਣਾ ਚਾਹੀਦਾ ਵਾ ਹੈਂ ਪਰਿਵਾਰ 'ਚ। ਆਸੇ ਪਾਸੇ ਮਤਲਬ ਜਿੱਦਾਂ ਗਰਿੱਲ ਲੱਗੀ ਹੋਣੀ ਚਾਹੀਦੀ, ਸੇਫ, ਜਿਹਨੂੰ ਸੇਫਟੀ ਆਂਹਦੇ ਸੇਫ।
ਅਤੇ ਨਾਲ ਹੀ ਗਰਾਊਂਡਾਂ ਦਾ ਵੀ ਹੋਣਾ ਚਾਹੀਦਾ ਵਾ। ਆਪਣੇ ਸਰਕਾਰ ਨੂੰ ਵੀ ਗਰਾਊਂਡਾਂ ਚਾਹੀਦੀਆਂ, ਜਿੱਥੇ ਵੀ ਖਾਲੀ ਥਾਂ ਗਰਾਊਂਡ ਬਣ ਜੇ, ਉੱਥੇ ਬੈਠਣ ਨੂੰ ਜਗ੍ਹਾ ਬਣ ਜੇ। ਵਾਲੀਬੋਲ ਦੀ ਹੋ ਗਈ, ਕ੍ਰਿਕਟ ਹੋ ਗਿਆ, ਫੁੱਟਬਾਲ ਹੋ ਗਿਆ, ਹੈਂ, ਖੋ ਖੋ, ਇੱਦਾਂ ਗਰਾਊਂਡਾਂ ਵੀ ਬਣਨੀਆਂ ਚਾਹੀਦੀਆਂ, ਖੇਡ ਸਟੇਡੀਅਮ ਵੀ ਬਣਨੇ ਚਾਹੀਦੇ। ਵੱਧ ਤੋਂ ਵੱਧ ਖਿਡਾਰੀ ਆਪਣੇ ਜਿਹੜੇ ਸਟੇਟ, ਫਿਰ ਨੈਸ਼ਨਲ, ਫਿਰ ਵੱਧ ਤੋਂ ਵੱਧ ਵਧੀਆ ਓਲੰਪਿਕ ਗੇਮ ਤੱਕ ਪਹੁੰਚੇ, ਜਿੱਦਾਂ ਆਪਣੇ IPS, IAS, SP, SH, ਜਿੱਦਾਂ ਕੁੜੀਆਂ ਵੱਧ ਤੋਂ ਵੱਧ।
ਸੋ ਵੀਰ ਜੀ, ਇਹ ਸਨ ਪਾਰਕ ਬਾਰੇ ਜਾਣਕਾਰੀ, ਕਿਉਂਕਿ ਪਾਰਕ 'ਚ ਬੱਚੇ ਆਉਂਦੇ ਨੇ, ਬੱਚੇ ਆ ਕੇ ਖੇਡਦੇ ਨੇ, ਮਾਤਾ ਪਿਤਾ ਦੇ ਨਾਲ ਆਉਂਦੇ ਨੇ, ਮਾਂ ਪਿਓ ਉਹਨਾਂ ਨੂੰ ਲੈ ਕੇ ਆਉਂਦਾ ਵੀ ਆਓ ਪਾਰਕ ਚੱਲੀਏ। ਉਹ ਇੱਥੇ ਆ ਕੇ ਝੂਟਿਆਂ ਦੇ ਲੈਂਦੇ, ਝੂਟੇ ਲੈਂਦੇ ਆ, ਵਰਜਿਸ਼ ਕਰਦੇ ਆ। ਸ਼ਾਮ ਨੂੰ ਆਂਟੀਆਂ ਆਉਂਦੀਆਂ, ਯੋਗਾ ਕਰਦੇ ਆ ਸਾਰੇ, ਮਾਤਾਵਾਂ ਆਉਂਦੀਆਂ ਨੇ, ਭੈਣਾਂ ਆਉਂਦੀਆਂ ਨੇ। ਯੋਗੇ ਵਾਲਾ ਸਪੈਸ਼ਲ ਟੀਚਰ ਆਉਂਦਾ ਪਾਰਕ 'ਚ, ਉਹ ਯੋਗਾ ਕਰਾਉਂਦਾ, ਕਿਉਂਕਿ ਜਿਹੜਾ ਯੋਗਾ ਇਹ ਵੀ ਬਹੁਤ ਵਧੀਆ ਸਿਹਤ ਲਈ, ਇਸ ਦੇ ਨਾਲ ਸਿਹਤ ਵੀ ਵਧੀਆ ਰਹਿੰਦੀ ਹੈ, ਸਰੀਰ ਵੀ ਠੀਕ ਰਹਿੰਦਾ ਹੈ। ਇਸ ਲਈ ਜਿਹੜੀ ਪਾਰਕ ਇਹਦੀ ਸਾਫ਼ ਸਫਾਈ ਵੀ ਰੱਖਣੀ ਚਾਹੀਦੀ, ਕਿਉਂਕਿ ਜੇ ਪਾਰਕ 'ਚ ਘਾਹ ਖਿਲਰਿਆ ਜਾਂ ਪਾਰਕ 'ਚ ਬੂਟੇ ਵੱਡੇ ਹੋਏ, ਉਹਨਾਂ ਨੂੰ ਕਟਿੰਗ ਕਟਾਈ ਲਈ ਬੰਦੇ ਵੀ ਰੱਖੇ ਆ ਗੌਰਮੈਂਟ ਨੇ, ਜਿਹੜੇ ਆ ਕੇ ਟਾਈਮ ਸਿਰ ਪਾਰਕ 'ਚ ਬੂਟਿਆਂ ਨੂੰ ਪਾਣੀ ਦਿੰਦੇ ਆ, ਬੂਟੇ ਕੱਟਦੇ ਆ, ਜਿਹਦੇ ਨਾਲ ਪਾਰਕ ਹੋਰ ਸੋਹਣੀ ਹੋ ਜਾਂਦੀ ਆ। ਹੁਣ ਆਪਾਂ ਗੱਲ ਕਰਾਂਗੇ ਲਾਈਟਾਂ ਬਾਰੇ। ਪਾਰਕ 'ਚ ਲਾਈਟਾਂ ਵੀ ਲੱਗੀਆਂ, ਜਿਹੜੀਆਂ ਲਾਈਟਾਂ ਉਹ ਰਾਤ ਨੂੰ ਛੱਡੀ ਦੀਆਂ, ਜਿਨ੍ਹਾਂ ਨਾਲ ਪਾਰਕ ਹੋਰ ਖੂਬਸੂਰਤ ਹੋ ਜਾਂਦੀ ਹੈ, ਕਿਉਂਕਿ ਇਹ ਤਾਂ ਪੱਟੀ ਸ਼ਹਿਰ ਲਈ ਤੋਹਫਾ ਹੈ ਪਾਰਕਾਂ। ਪੱਟੀ ਦੋ ਮੁੱਖ ਪਾਰਕਾਂ ਬਣਾਈਆਂ ਗਈਆਂ ਨੇ, ਜਿਨ੍ਹਾਂ ਦਾ ਬਹੁਤ ਲਾਹਾ ਆਪਣੇ ਲੋਕ, ਸ਼ਹਿਰੀ ਲੋਕ ਲੈ ਰਹੇ ਹਨ। ਸੋ ਮੈਂ ਆਪ ਜੀ ਨੂੰ ਇਹੋ ਬੇਨਤੀ ਕਰਾਂਗਾ ਵੀ ਆਪਾਂ ਪਾਰਕ ਜਾ ਕੇ ਕਸਰਤ ਕਰੀਏ, ਸੈਰ ਕਰੀਏ ਅਤੇ ਆਪਣੇ ਵਾਤਾਵਰਨ ਨੂੰ ਠੀਕ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।